ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੁੱਧ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਡੇਅਰੀ ਵਾਲੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜ਼ਿਲ੍ਹਾ ਫਰੀਦਕੋਟ ਵੱਲੋਂ ਤੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਦੁੱਧ ਦੀ ਕਲੈਕਸ਼ਨ ਇਕੱਠੀ ਨਹੀਂ ਕੀਤੀ ਜਾਊਗੀ, ਕਿਉਂਕਿ ਸਾਡੇ ਬੜੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਆ, ਉਹਦੇ ਵਾਸਤੇ ਸਮੂਹ ਸਾਥੀਆਂ ਨੇ ਸਮਰਥਨ ਦੇਣਾ ਹੈ, ਜੋ ਪੰਜਾਬ ਸੂਬੇ ਦੀ ਕਾਲ ਆ ਕਿ ਕੱਲ੍ਹ ਨੂੰ ਤੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਪ- ਅ, ਪੰਜਾਬ ਬੰਦ ਰਹੂਗਾ। ਇਸ ਕਰਕੇ ਸਮੂਹ ਦੋਧੀ ਯੂਨੀਅਨ ਜ਼ਿਲ੍ਹਾ ਫ- ਫਰੀਦਕੋਟ ਵੀ ਸਮਰਥਨ ਦਿੰਦੀ ਆ ਕਿ ਕੱਲ੍ਹ ਨੂੰ ਦੁੱਧ ਦੀ ਕਲੈਕਸ਼ਨ ਨਹੀਂ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਥੀਓ ਤੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਦੁੱਧ ਬੰਦ ਕੀਤਾ ਗਿਆ ਹੈ, ਉਹਦੇ ਵਿੱਚ ਕੋਈ ਵੀ ਸਾਥੀ ਦੁੱਧ ਲੈ ਕੇ ਨਾ ਆਵੇ। ਜੇਕਰ ਕੋਈ ਵੀ ਸਾਥੀ ਦੁੱਧ ਲੈ ਕੇ ਆਇਆ, ਉਸ ਦੀ ਆਪਦੀ ਜ਼ਿੰਮੇਵਾਰੀ ਹੋਊਗੀ। ਜੇਕਰ ਕਿਸਾਨ ਜਥੇਬੰਦੀ ਨੇ ਉਹਦਾ ਦੁੱਧ ਡੋਲਤਾ ਤਾਂ ਉਹ ਆਪਦੇ ਦੁੱਧ ਦਾ ਆਪ ਜ਼ਿੰਮੇਵਾਰ ਹੋਊਗਾ। ਦੁੱਧ ਦੀ ਡੇਅਰੀ ਯੂਨੀਅਨ ਉਸ ਦੁੱਧ ਦੀ ਕੋਈ ਜ਼ਿੰਮੇਵਾਰ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੋਧੀ ਡੇਅਰੀ ਯੂਨੀਅਨ ਵੱਲੋਂ ਇਸ ਦੀ ਕਾਲ ਦਿੱਤੀ ਗਈ ਆ ਤੇ ਸਾਡਾ ਸਾਰਾ ਫਰੀਦਕੋਟ ਜ਼ਿਲ੍ਹੇ ਦੋਧੀ ਯੂਨੀਅਨ ਪੰਜਾਬ ਡੇਅਰੀ ਦੋਧੀ ਏਕਤਾ ਯੂਨੀਅਨ ਨੂੰ ਸਮਰਥਨ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।